ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਛਾਪੇ, ਨੀ ਆ ਜਾ ਧੀਏ ਸਰਦਲ ਤੇ, ਤੇਲ ਚੋਣ ਨੂੰ ਆਏ ਆ ਤੇਰੇ ਮਾਪੇ, ਨੀ ਆ ਜਾ ਧੀਏ ਸਰਦਲ ਤੇ। ਜੀਤੋ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਪਾਵੇ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਨੀ ਵੰਗਾਂ ਚੜ੍ਹਾ ਲੋ ਵੰਗਾਂ, ਨੀ ਵੰਗਾਂ ਚੜ੍ਹਾ ਲੋ ਵੰਗਾਂ, ਵੰਗਾਂ ਨੂੰ ਚੜ੍ਹਵਾ ਲੋ ਨੀ ਸਭ ਧੀਆਂ ਵੇਖਣ ਜਾਵਾਂਗੇ, ਵੰਗਾਂ ਨੂੰ ਚੜ੍ਹਵਾ ਲੋ ਨੀ ਸਭ ਧੀਆਂ ਵੇਖਣ ਜਾਵਾਂਗੇ, ਨਾਲੇ ਪੀਂਘਾਂ ਝੂਟਾਂਗੇ ਤੇ ਨਾਲੇ ਗਿੱਧਾ ਪਾਵਾਂਗੇ, ਨਾਲੇ ਪੀਂਘਾਂ ਝੂਟਾਂਗੇ ਤੇ ਨਾਲੇ ਗਿੱਧਾ ਪਾਵਾਂਗੇ।
ਇਹ ਫੰਕਸ਼ਨ ਔਰ ਆਪ ਸਭ ਨੇ ਦੇਖਿਆ, ਆਪ ਵੀ ਇੱਥੇ ਸੀਗੇ। ਮੇਰੇ ਖਿਆਲ ਬਹੁਤ ਅੱਛਾ ਫੰਕਸ਼ਨ ਹੋਇਆ ਹੈ। ਸਾਨੂੰ ਮੌਕਾ ਮਿਲਦਾ ਦੂਜੇ ਸਕੂਲਾਂ ਜਾਣ ਦਾ, ਹੋਰ ਦੂਜੀ ਸੰਸਥਾਵਾਂ ਦੇ ਸਕੂਲਾਂ ਜਾਣ ਦਾ ਮੌਕਾ ਮਿਲਦਾ, ਲੇਕਿਨ ਸਾਡੇ ਬੱਚੇ ਕਿਸੇ ਨਾਲੋਂ ਘੱਟ ਨਹੀਂ ਗੇ। ਅਖੀਰ 'ਚ ਵੇਖਿਆ ਤੁਸੀਂ ਕਿੰਨਾ ਸੀਮਲੈਸਲੀ ਇੱਕ ਜਿਹੜਾ ਸੀਗਾ ਐਕਟ ਦੂਜੇ ਜਾਂਦਾ ਗਿਆ, ਤੀਜੇ ਜਾਂਦਾ ਗਿਆ ਔਰ ਇੰਨੀ ਐਨਰਜੀ ਨਾਲ ਡਾਂਸ ਕੀਤਾ ਬੱਚਿਆਂ ਨੇ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਪ੍ਰਿੰਸੀਪਲ ਮੈਮ, ਸਾਰੇ ਸਟਾਫ ਨੂੰ, ਪੇਰੈਂਟਸ ਨੂੰ ਜਿਨ੍ਹਾਂ ਨੇ ਬੱਚਿਆਂ ਨੂੰ ਆਪਣੀ ਛੁੱਟੀ ਦਿੱਤੀ ਕਿ ਤੁਸੀਂ ਵੇਲੇ ਕੁਵੇਲੇ ਜਾ ਕੇ ਆਪਣਾ ਪ੍ਰੈਕਟਿਸ ਕਰ ਸਕੋ, ਔਰ ਸਭ ਤੋਂ ਬਹੁਤਾ ਬੱਚਿਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਚੰਗੀ ਪਰਫਾਰਮੈਂਸ ਕੀਤੀ, ਔਰ ਆਸ ਕਰਦਾ ਕਿ ਇਸ ਤੋਂ ਅਗਾਂਹ ਹੋਰ ਚੰਗਾ ਕਰਨਗੇ ਔਰ ਜ਼ਿੰਦਗੀ 'ਚ ਤਰੱਕੀ ਕਰਨਗੇ, ਖੁਸ਼ੀਆਂ ਮਾਣਨਗੇ, ਰੱਬ ਦੇ ਭਾਣੇ ਨੂੰ ਮੰਨਣਗੇ ਔਰ ਇਹਨਾਂ ਦੇ ਸਭ 'ਤੇ ਕਲਾ ਵਰਤੇਗੀ ਪਰਮਾਤਮਾ ਦੀ।
ਜੀ ਮੈਮ, ਜਿਹੜਾ ਅੱਜ ਤੁਹਾਡੇ ਵੱਲੋਂ ਬੱਚਿਆਂ ਨੂੰ ਤਿਆਰ ਕੀਤਾ, ਬਹੁਤ ਅੱਛੀ ਪਰਫਾਰਮੈਂਸ ਕੀਤੀ ਹੈ, ਕੀ ਕਹਿਣਾ ਚਾਹੋਗੇ ਬੱਚਿਆਂ ਦੀ ਮਿਹਨਤ ਨੂੰ?
ਮੈਂ ਤੇ ਕਹਾਂਗੀ ਇਹਦੇ ਵਿੱਚ ਸਹਿਯੋਗ ਮਾਪਿਆਂ ਦਾ ਪਹਿਲੇ ਰਿਹਾ, ਉਸ ਤੋਂ ਬਾਅਦ ਸਾਡੇ ਸਕੂਲ ਮੈਨੇਜਮੈਂਟ, ਚੀਫ ਖਾਲਸਾ ਦੀਵਾਨ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਅੱਜ ਉਹ ਸਾਡੇ ਵਿਹੜੇ ਆਏ ਤੇ ਸਾਨੂੰ ਪੂਰੀ ਤਰ੍ਹਾਂ ਉਹਨਾਂ ਨੇ ਸਹਿਯੋਗ ਦਿੱਤਾ। ਧੰਨਵਾਦ।
ਮੈਡਮ, ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੀ ਐਕਟੀਵਿਟੀ ਜਿਹੜੀ ਹੈਗੀ, ਉਹਦੇ ਨਾਲ ਲੱਗਦਾ ਕਿ ਬੱਚਾ ਹੋਰ ਸ਼ਾਰਪ ਹੋ ਜਾਂਦਾ, ਮਾਈਂਡ ਉਹਦਾ ਪੜ੍ਹਨ ਦੇ ਵਿੱਚ ਹੋਰ ਜ਼ਿਆਦਾ ਧਿਆਨ ਹੁੰਦਾ ਔਰ ਇੱਕ ਕਾਮਯਾਬ ਇਨਸਾਨ ਬਣਦਾ।
ਐਗਜ਼ੈਕਟਲੀ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪੜ੍ਹਾਈ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਸਰੀਰਕ ਦਾ ਵਿਕਾਸ ਵੀ ਦੇ ਰਹੇ ਹਾਂ, ਜਿਵੇਂ ਕਿ ਸਪੋਰਟਸ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਬੱਚਿਆਂ ਦਾ ਰੁਝਾਨ ਪੈਦਾ ਕਰਵਾ ਰਹੇ ਹਾਂ ਔਰ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀ ਸਕੂਲ ਦੇ ਵਿੱਚ ਹੋ ਰਹੀਆਂ ਨੇ।
ਫਿਜ਼ੀਕਲੀ ਐਕਟੀਵਿਟੀ ਬਹੁਤ ਜ਼ਿਆਦਾ ਜ਼ਰੂਰੀ ਹੈ ਬੱਚਿਆਂ ਲਈ, ਇਹ ਚੀਜ਼ ਨੂੰ ਦੇਖਦੇ
ਬਿਲਕੁਲ ਠੀਕ ਗੱਲ ਕਹੀ। ਫਿਜ਼ੀਕਲ ਐਕਟੀਵਿਟੀ ਵਿੱਚ ਸਾਡੇ ਸਕੂਲ ਦੇ ਵਿੱਚ ਜਿਵੇਂ ਸਵਿਮਿੰਗ ਦੇ ਬੱਚੇ ਅੱਜ ਕੱਲ੍ਹ ਜਾ ਰਹੇ ਨੇ, ਜ਼ੋਨਲ ਦੇ ਵਿੱਚ ਖੇਡਾਂ ਖੇਡਣ ਗਏ ਨੇ ਔਰ ਬੱਚੇ ਸਿਲੈਕਟ ਹੋ ਕੇ ਅੱਗੋਂ ਰੀਜਨਲ 'ਚ ਵੀ ਗਏ ਜੇ ICSE ਦੀ। ਧੰਨਵਾਦ।